ਆਹ ਸੜਕ ਨਾ ਇਲਾਕੇ ਵਾਲਿਆਂ ਦੇ ਬਹੁਤ ਕੰਮ ਆਉਂਦੀ ਆ ਜੀ। ਡਾਕਟਰਾਂ ਕੋਲੇ ਨਹੀਂ ਜਾਣਾ ਪੈਂਦਾ। ਕਹਿੰਦੇ ਜੇ ਰੋਟੀ ਨਾ ਹਾਜ਼ਮ ਆਉਂਦੀ ਹੋਵੇ, ਰੋਟੀ ਨਾ ਹਾਜ਼ਮ ਆਉਂਦੀ ਹੋਵੇ ਨਾ, ਇਹ ਬਹੁਤ ਲੋਕਾਂ ਨੂੰ ਸਮ- ਸਮੱਸਿਆ ਹੁੰਦੀ ਹੈ, ਬਿਮਾਰੀ ਵੀ ਰੋਟੀ ਨਹੀਂ ਹਾਜ਼ਮ ਆਉਂਦੀ ਖਾਣਾ ਖਾਧਾ ਹੋਇਆ, ਤੇ ਡਾਕਟਰਾਂ ਕੋਲੇ ਜਾਣਾ ਪੈਂਦਾ। ਪਰ ਜਿਹੜੇ ਇੱਧਰਲੇ ਇਲਾਕੇ ਵਾਲੇ ਲੋਕ ਨੇ, ਉਹਨਾਂ ਨੂੰ ਨਹੀਂ ਜਾਣਾ ਪੈਂਦਾ, ਕਿਉਂਕਿ ਇਹ ਹਲਵਾਰੇ ਤੋਂ ਪੱਖੋਵਾਲ ਜਿਹੜੀ ਸੜਕ ਆ, ਇਹਦੇ ਤੇ ਤੁਸੀਂ ਬਸ ਦੋ ਤਿੰਨ ਕਿਲੋਮੀਟਰ ਜਿਹੜਾ ਇਸ ਲੋਟ ਜਾਣਾ ਤੇ ਉਹਦੇ ਨਾਲ ਮਤਲਬ ਤੁਹਾਡੇ ਸਾਰੇ ਮਸਲੇ ਜਿਹੜੇ ਹੱਲ ਪੂਰੇ ਐਨ। ਤੇ ਬਹੁਤ ਵਧੀਆ ਯਾਰ, ਇਹ ਤਾਂ ਮਤਲਬ ਸਹੂਲਤ ਆ ਜਿਹੜੀ ਲੋਕਾਂ ਨੂੰ ਇੱਧਰ ਸਾਡੇ ਏਰੀਏ ਦਿਆਂ ਨੂੰ, ਪੂਰਾ ਨਜ਼ਾਰਾ ਆਉਂਦਾ ਇਹਦੇ ਤੇ। ਜਿਹੜੇ ਜਿਹੜੇ ਸੱਜਣ ਇੱਧਰਲੇ ਪਿੰਡਾਂ ਵਾਲੇ, ਉਹਨਾਂ ਦਾ ਪਤਾ ਇਸ ਚੀਜ਼ ਦਾ, ਤੇ ਇਹਦੇ ਕਰਕੇ ਇਹਦੀ ਮੰਗ ਨਹੀਂ ਕਰਦੇ ਇਲਾਕੇ ਵਾਲੇ ਸਰਕਾਰ ਤੋਂ, ਕਿਉਂਕਿ ਜੇ ਬਣ ਗਈ ਇਹ ਸੜਕ ਫੇਰ ਡਾਕਟਰਾਂ ਨੂੰ ਜਾ ਕੇ ਪੈਸੇ ਦੇਣੇ ਪਿਆ ਕਰਨੇ ਆ ਵੀ ਰੋਟੀ ਹਾਜ਼ਮ ਕਰਨ ਦੇ ਲਈ। ਤੇ ਇਸ ਕਰਕੇ ਹੀ ਇਹ ਸੜਕ ਰੱਖੀ ਹੋਈ ਆ। ਸੋ ਕਰ ਦਿਓ ਫਿਰ ਲਾਈਕ ਸ਼ੇਅਰ।